ਬਾਬਿਓ, ਮਸਾਂ ਹੀ ਬਚੇ।
Any of the drivers in the car?
No, everybody's out.
Okay, where are they?
So
ਤੇ ਉਹ ਇਹਦੇ 'ਚ ਬੈਠੇ ਸੀਗੇ, ਮੈਂ, ਜੱਸੀ ਤੇ ਇਹ ਬਾਈ ਚਲਾ ਰਿਹਾ ਸੀ ਆਪਣਾ ਹਰਮਨ ਬਰਾੜ ਖੋਟਿਆਂ ਤੋਂ। ਇੱਥੇ ਕੋਈ ਹੈਗੀ ਆ ਬਾਧ ਘਾਟ, ਇੱਥੇ ਐਕਸੀਡੈਂਟ ਹੋਇਆ ਹੀ ਰਹਿੰਦਾ ਇੱਥੇ ਐਕਸੀਡੈਂਟ। ਐਂਬੂਲੈਂਸ ਵੀ ਆ ਚੁੱਕੀ ਹੈ। ਠੀਕ ਆ।
No, don't turn on.
ਇਹਨੇ ਲਿਆ ਕੇ ਮਾਰਿਆ ਵਿੱਚ ਇੱਕ ਵਾਰੀ ਤੇ
ਐ ਨੂੰ ਆ ਜਾਓ ਮਾੜਾ ਜਿਹਾ। ਆਂਟੀ, ਤੁਹਾਨੂੰ ਦੇਖਿਆ ਲੱਗਦਾ ਕਿਤੇ, ਮੈਨੂੰ ਯਾਦ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਦਾਤੇ ਨੇ ਰੱਖ ਲਏ। ਐਕਸੀਡੈਂਟ ਬਹੁਤ ਭੈੜਾ ਹੋਇਆ ਸੀ ਬਰੈਂਪਟਨ ਦੇ ਵਿੱਚ ਤੇ
ਮੇਰੇ ਗੁੱਟ ਤੇ ਵੱਜੀ ਆ ਤੇ ਇਹਨਾਂ ਦੇ ਗੋਡੇ ਤੇ ਵੱਜੀ ਆ।
ਬਹੁਤ ਵੱਜੀ ਸੱਟ ਵਾ ਲੱਗ ਗਈ। ਤੇ ਮਤਲਬ ਪਰਮਾਤਮਾ ਨੇ ਰੱਖ ਲਏ, ਸੱਚੇ ਪਾਤਸ਼ਾਹ ਨੇ।
ਵੀ ਜਿਹੜੇ ਹਿਸਾਬ ਨਾਲ ਦੇਖ ਲਓ ਵੀ ਕਾਰ ਤੇ ਕਾਰ ਵੱਜੀ ਹਨਾ।
ਹਾਂ।
ਉਹ
ਮੂਹਰੋਂ ਮਿੰਨੀ ਕੂਪਰ ਸੀ, ਲਿਆ ਕੇ ਮਾਰੀ।
ਹੋਇਆ।
ਪਿੱਕੇ ਦੇ ਵਿੱਚ ਲਿਆ ਕੇ ਮਾਰੀ, ਪਰ ਬਚਤ ਰਹਿ ਗਈ, ਪਿੱਕਾ ਜਮਾ ਟੁੱਟ ਗਿਆ। ਤੇ ਵੀਡੀਓ ਵੀ ਪਾਉਨੇ ਆ, ਦੇਖਿਓ ਜਰੂਰ ਹਨਾ। ਤੇ ਧਿਆਨ ਰੱਖਿਆ ਕਰੋ ਬਾਬੇ ਇੱਥੇ ਹਨਾ, ਤੇ ਕਿਉਂਕਿ ਗੱਡੀਆਂ ਬਹੁਤ ਸਪੀਡ ਤੇ ਚੱਲਦੀਆਂ। ਮਤਲਬ ਇਹ ਕੀ ਕਹਾਂ ਵੀ ਇੰਨੀ ਤੇਜ਼ ਲਿਆ ਕੇ ਮਾਰੀ ਉਹਨੇ, ਪਿੱਕਾ ਚਕਨਾ ਚੂਰ ਕਰਤਾ।
ਕਾਲਾ ਸੀਗਾ।
ਹਾਂ, ਤੇ
ਆਪਾਂ ਤਾਂ ਸਹੀ ਆ ਰਹੇ ਸੀਗੇ।
ਆਪਾਂ ਸਹੀ ਸੀਗੇ, ਬਚਤ ਰਹਿ ਗਈ। ਤੇ ਵੀਡੀਓ ਪਾਉਣੇ ਆ, ਦੇਖਿਓ, ਜਮਾ ਐਨ ਟੁੱਟ ਗਿਆ ਪਿੱਕਾ। Thank you. ਬਾਬਿਓ, ਮਸਾਂ ਹੀ ਬਚੇ। ਤੇ
ਆਹੋ, ਮੇਰੇ ਆਪਣੇ ਕੋਲ ਹੁਣ ਆਏ ਵਿਚਾਰੇ।
ਹੋਰ ਹੁਣ ਇਕੱਠੇ ਹੀ ਬੈਠੇ ਸੀ, ਇਕੱਠੇ ਹੀ ਆਉਂਦੇ ਸੀ।
ਨਹੀਂ ਭਾਈ, ਬੱਚਾ ਇਧਰੋਂ ਗੱਡੀ ਕਿੱਧਰੋਂ, ਇਧਰੋਂ ਦੀ?
ਉਧਰੋਂ ਉਹ ਗੱਡੀ ਕੱਢਤੀ ਉਹਨੇ, ਉਹ ਤੇਜ਼ੀ ਨਾਲ ਕੱਢ ਕੇ।
ਅੱਛਾ।
ਇਹ ਹਰਫਲ ਗਿਆ ਲਿਆ ਕੇ ਨੇ ਇੱਧਰ ਵਿੱਚ ਮਾਰੀ ਭਾਵੇਂ ਨਹੀਂ, ਗੱਡੀ ਸਲੋ ਸੀਗੀ ਹਲੇ ਆਹ।
ਅੱਛਾ।
ਬਹੁਤ ਜ਼ੋਰ ਨਾਲ ਵੱਜੀ।
ਭਾਈ ਜ਼ੋਰ ਨਾਲ ਵੱਜੀ ਆ ਮੈਂ।
ਹੋਰ।
ਹਾਂ।
ਆਹ ਗੱਡੀ ਵਾਲੇ ਦਾ ਕਸੂਰ ਆ ਉਹਦਾ।
ਸਾਰਾ ਕਿੱਥੇ, ਮੈਂ ਕਿਤੇ ਨਹੀਂ ਜਾਣਾ, ਤੇਰੇ ਕੋਲੇ ਆ ਗਿਆ ਲੈ ਕੇ ਬਸ।
ਆਹ ਉਹ ਕਾਲਾ ਗੱਡੀ ਚਲਾ ਰਿਹਾ ਸੀ।
Any of the drivers in the car?
No, everybody's out.
Okay, where are they?
So I think all of them, most of them, yeah, that he's a driver. ਆਹ ਕੌਣ ਗੱਡੀ, ਪਿੱਕਾ ਕੌਣ ਚਲਾ ਰਿਹਾ ਸੀ?
ਪਿੱਕਾ ਉਹ
Yeah, they're all there. Yeah.
ਪਿੱਕਾ ਉਧਰੋਂ ਚਲਾ ਰਿਹਾ ਸੀ।
ਬਾਬੇ ਉਹ ਇਹਦੇ 'ਚ ਬੈਠੇ ਸੀਗੇ, ਮੈਂ, ਜੱਸੀ ਤੇ ਖੋਟਿਆਂ ਤੋਂ ਆ ਬਾਈ। ਬਹੁਤ ਸਲੋ ਆ ਰਹੇ ਸੀ ਤੇ ਲਿਆ ਕੇ ਇਹਨੇ ਮਾਰੀ ਵਿੱਚ। ਆਹ ਖੜੇ ਆ ਕਾਲੇ ਸੱਬਲ ਗੈਂਗ, ਸੱਬਲ ਗੈਂਗ ਵਾਲਿਆਂ ਨੇ ਲਿਆ ਕੇ ਮਾਰੀ ਵਿੱਚ ਥਾੜ ਦੇ ਕੇ। ਇਹ ਬਾਈ ਚਲਾ ਰਿਹਾ ਸੀ ਆਪਣਾ ਹਰਮਨ ਬਰਾੜ, ਖੋਟਿਆਂ ਤੋਂ ਆ। ਤੇ ਵਿਚਾਰਾ ਬੜੇ ਪਿਆਰ ਨਾਲ ਲੈ ਕੇ ਆਇਆ ਸੀ ਤੇ ਉਧਰੋਂ ਛੱਡਣ ਆਉਂਦਾ ਸੀ। ਤੇ ਇੱਧਰ ਹੋ ਗਿਆ ਗੜਗੱਛਾ। ਇੱਥੇ ਕੋਈ ਹੈਗੀ ਆ ਬਾਧ ਘਾਟ। ਇੱਥੇ ਐਕਸੀਡੈਂਟ ਹੋਇਆ ਹੀ ਰਹਿੰਦਾ, ਇੱਥੇ ਐਕਸੀਡੈਂਟ ਹੋਇਆ ਹੀ ਰਹਿੰਦਾ।
ਪੱਕਾ ਹੁੰਦਾ ਪੱਕਾ।
ਹਾਂ, ਪੱਕਾ। ਇਹਦੇ 'ਚ ਵੀ ਮਾਰੀ ਉਹਨੇ?
ਇਹਦੇ 'ਚ ਵੱਜ ਕੇ ਤਾਂ ਆਪਣੇ 'ਚ ਵੱਜੀ ਆ।
ਅੱਛਾ, ਇਹਦੇ 'ਚ ਵੱਜ ਕੇ ਵੱਜੀ ਆ। ਓਕੇ।
ਟਰੱਕ ਆ ਗਿਆ ਉਹ ਨਾ ਹੁੱਕ।
ਇਹਨਾਂ ਨੇ ਉਦੋਂ ਹੀ ਤਾਮ ਝਾਮ ਕੱਢ ਲਿਆ ਵੀ ਗੱਡੀ ਗੁੱਡੀ ਤਾਂ ਨਹੀਂ ਵੱਢਣੀ ਪੈ ਗਈ ਵਿੱਚੋਂ ਜਾਂ ਕੋਈ ਗੱਲਬਾਤ। ਉਹ ਵਾਇਰਲੈਸ ਕਰ ਰਿਹਾ।
Tó bá speed, impact ẹ̀ ní pọ̀ tó yìí. Kò ní pọ̀ tó yẹn. And that is what tí ò realize pé kíní kan kìíní kan impact yẹn pọ̀ náà.
ਐਂਬੂਲੈਂਸ ਵੀ ਆ ਚੁੱਕੀ ਹੈ ਇੱਥੇ। ਤੇ ਜੱਸੀ ਦੇ ਵਾਹਵਾ ਵੱਜੀ ਸੱਟ।
ਠੀਕ ਆ?
No, don't turn on.
ਗੁੱਟ ਦੁਖਦਾ।
ਗੁੱਟ ਵੱਜਿਆ ਬਹੁਤ ਜ਼ੋਰ ਨਾਲ ਹਨਾ। ਤੇ ਚੱਲ ਕੋਈ ਨਹੀਂ, ਕਿਰਪਾ ਰਹਿ ਗਈ ਪ੍ਰਮਾਤਮਾ ਦੀ। ਹੈ ਕਿਵੇਂ ਸਾਰਾ ਟੁੱਟ ਗਿਆ।
ਗੱਡੀ ਦਾ ਸ਼ੀਸ਼ਾ ਵੀ ਇੱਧਰ ਵੀ।
ਸੋ ਬਹੁਤ ਭੈੜਾ ਐਕਸੀਡੈਂਟ ਹੋਇਆ ਬਾਬਿਓ, ਤੇ ਬਚ ਗਏ ਤੇ ਕਿਰਪਾ ਨਾਲ ਪ੍ਰਮਾਤਮਾ ਦੇ। ਦੇਖ ਸਕਦੇ ਹੋ ਕਿਵੇਂ। ਠੀਕ ਆ ਹੁਣ? ਹੈ ਗੁੱਟ ਵੱਜਿਆ, ਮੇਰਾ ਗੋਡਾ ਵੱਜਿਆ ਬਹੁਤ ਜ਼ੋਰ ਨਾਲ। ਤੇ ਇਹਨੇ ਲਿਆ ਕੇ ਮਾਰਿਆ ਵਿੱਚ। ਆਹ ਖੜੇ ਆ ਇੱਧਰ ਸਾਰੇ ਇਹਨਾਂ ਦਾ ਕੋੜਮਾ ਤੇ ਟੰਗ ਲਈ ਹੁਣ। ਤੇ ਮੀਂਹ ਵੀ ਕਹਿੰਦਾ ਤੇਰਾ ਦੇਣਾ ਕੀ ਆ।
ਸਿੱਧੀ ਲਿਆ ਕੇ ਮਾਰੀ ਹਨਾ।
ਸਿੱਧੀ ਲਿਆ ਕੇ ਮਾਰੀ, ਉਹ ਇੱਥੋਂ ਲਿਆ ਕੇ ਇੱਧਰ ਮਾਰੀ ਲਿਆ ਕੇ।
ਜਦੋਂ ਬੁੜਕੀ ਗੱਡੀ ਮੈਂ ਤਾਂ ਡਰ ਗਈ।
ਹੈਂ ਹੋਰ ਆ ਆਉਂਦਾ ਵਾਰੀ ਤੇ ਬਾਕੀ।
ਬਾਕੀ ਹੁਣ ਆ ਗਿਆ ਨਾ ਭਾਈ, ਇਹ ਚੰਗਾ, ਇਹ ਲੇਟ ਹੀ ਆਉਂਦੇ। ਹੁਣ ਇਹ ਆਪਣਾ ਕਰਕੇ ਸਟੇਟਮੈਂਟ ਦੇ ਦੂਗਾ ਨਾ, ਤਾਂ ਨਿਬੜੂਗਾ ਕੰਮ ਜਾਂ ਵੀ ਹਾਂ ਫਾਲਟ ਫੂਲਟ ਕੀ ਆ, ਟਿਕਟ ਜੇ ਕੱਟ ਕੇ ਦੇ ਦੇ ਤਾਂ ਚੰਗੀ ਗੱਲ ਆ।
ਹਾਂ ਓਕੇ।
ਇਹਨੇ ਨਾ ਕੱਟੀ ਨਾ ਫਿਰ ਇੰਸ਼ੋਰੈਂਸ ਵਾਲਾ ਬੜਾ ਵੀ ਐ ਨੂੰ ਆ ਜਾਓ ਮਾੜਾ ਜਿਹਾ, ਥੋੜਾ ਪਾਣੀ ਨਾ ਡਿੱਗਦਾ ਨਾ ਉੱਤੇ ਤੇ।
ਹਾਂ ਨਹੀਂ ਕੋਈ
ਇਹ ਤੱਤੇ ਘਾਹ ਸੱਟ ਦਾ ਘੱਟ ਪਤਾ ਲੱਗਦਾ, ਬਾਅਦ ਚੋਂ ਪਤਾ ਲੱਗਦਾ।
ਹਾਂ।
ਆਂਟੀ ਤੁਹਾਨੂੰ ਦੇਖਿਆ ਲੱਗਦਾ ਕਿਤੇ, ਮੈਨੂੰ ਯਾਦ ਨਹੀਂ ਆਉਂਦਾ ਸੀ।
ਅਸੀਂ ਇੱਥੇ ਤੁਹਾਡੇ ਕੋਲ ਹੀ ਰਹਿੰਦੇ ਹਾਂ।
ਆ 19 ਨੰਬਰ ਮੰਮੀ ਮੇਰੇ ਬੈਠੇ ਉੱਤੇ।
ਹਾਂ,
ਬਸ ਠੀਕ ਆ, ਫੇਰ ਠੀਕ ਆ। ਮੈਂ ਕਿਹਾ ਮੈਂ ਦੇਖਿਆ ਦੇਖਿਆ ਲੱਗਦਾ ਬਣ।
ਹੁਣ ਆਈ ਦਾ ਘੱਟ ਨਹੀਂ ਇੱਥੇ ਪਾਰਕ ਚ ਮੈਂ ਪੋਤੇ ਨੂੰ ਲੈ ਕੇ ਆਉਂਦੀ ਸੀ ਆਪਣੇ ਨੂੰ।
ਉਹ ਠੀਕ, ਉਹ ਕੱਲ ਸੀਗੀ ਨਾ ਉਹ ਪਾਰਟੀ ਸੀਗੀ ਕੱਲ ਮੇਰਾ ਖਿਆਲ ਆ ਇੱਥੇ।
ਆਹੋ, ਪੋਤੀ ਛੋਟੀ ਆ, ਉਹਦੇ ਕਰਕੇ ਫਿਰ ਆਇਆ ਨਹੀਂ ਜਾਂਦਾ।
ਉਹ ਠੀਕ ਹੈ, ਠੀਕ ਹੈ ਜੀ।
ਹਾਂ,
ਉਹਦਾ ਵੀ ਪੋਤਾ ਏਦਾਂ ਦੂਰਾ ਲੈ ਕੇ ਜਾਣਾ
ਇੱਥੇ ਹੁਣ ਥੋੜੇ ਦਿਨ ਹੋਏ ਨੇ, ਉਦੋਂ ਵੀ ਹੋਇਆ,
ਹੁਣ ਆਂਟੀ ਤੀਜਾ ਐਕਸੀਡੈਂਟ ਆ 2 ਵੀਕਾਂ ਦੇ।
ਕੱਲ ਵੀ ਹੋਇਆ ਸੀਗਾ ਰਾਤ 9 ਵਜੇ।
ਕੱਲ ਵੀ ਹੋਇਆ।
ਹਾਂਜੀ, ਇੱਥੇ ਹੀ ਹੋਇਆ, ਕੱਲ ਹੋਇਆ ਸੀਗਾ।
ਕੱਲ ਕਿ ਪਰਸੋਂ ਆਏ।
ਯਾ ਜਿਹੜਾ ਪਿਛਲੇ ਕਿਹੜਾ ਆਂਟੀ ਪਿਛਲੇ ਵੀਕ ਹੋਇਆ ਨਾ, ਉਹ ਬਾਹਲਾ ਸੀਗਾ, ਉਹ ਗੱਡੀ ਉੱਥੇ
ਗੱਡੀਆਂ ਹੀ ਗੱਡੀਆਂ ਖੜੀਆਂ ਸੀ।
ਉਹ ਜ਼ਿਆਦਾ ਸੀਗਾ।
ਪਲਟੇ ਸੀ।
ਹਾਂ,
ਹਾਂ ਹਾਂਜੀ ਹਾਂ, ਜੋ ਨਿਸ਼ਾਨ ਦੀ ਗੱਡੀ ਜਿਹਦੀ ਲੇਡੀ ਬੱਚੇ ਚ ਲੈ ਕੇ ਆਈ ਸੀ ਇੱਧਰੋਂ, ਉਹ ਬਹੁਤ ਗੰਦਾ ਸੀ ਐਕਸੀਡੈਂਟ।
ਆਹੋ ਬੱਚੇ। ਹਾਂ,
ਓਕੇ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੇਰਾ ਗੋਡਾ ਭੈਣ ਨੂੰ ਸੱਚੀ ਲੱਗ ਗਿਆ ਕਰਨਾ।
ਦਿਖਾ ਦਿਓ।
ਨਹੀਂ ਤਾਂ ਫਿਰ ਚੱਲ ਪੈਣਾ ਸੀ ਮਾਂ ਨੂੰ ਵੀ ਲੈ ਲੈਣੇ ਪੰਜਾਂ ਸੱਤਾਂ ਦੀ ਹਨਾ।
ਬਾਈ ਇਹ ਤਾਂ ਸੀਟਾਂ ਵੀ ਟੇਢੀਆਂ ਹੋਈਆਂ ਮਗਰ ਚੱਕੇ।
ਹਾਂਜੀ ਹਾਂ।
ਚਲੋ ਕਾਲ ਟਲ ਗਿਆ, ਛੱਡੋ।
ਕਾਲ ਟਲ ਗਿਆ ਜੀ, ਸਹੀ ਗੱਲ ਹੈ।
ਅੱਜ ਸੁਬਾਹ ਫਿਰ ਉਹ ਵੱਜੀ ਸੀ ਨਾ।
ਆਹੋ, ਲਾਈਟਾਂ ਲੂਟਾਂ ਸਾਰਾ ਕੁਝ ਟੁੱਟ ਗਿਆ। ਬੜਾ ਮਾਮਾ।
ਨਹੀਂ, ਇਹਨਾਂ ਨੇ ਰਾਸਪੁਰ ਨਹੀਂ ਜਾਣਾ।
ਨਹੀਂ, ਉਹ ਹੋਰ ਆਉਣਾ ਬੰਦਾ ਜੀ।
ਅੱਛਾ, ਹੋਰ ਆਉਣਾ।
ਉਹਦੇ ਪਾਸੇ ਕਰਨੀ ਆ।
ਇਹ ਪਾਸੇ ਕਰ ਰਹੀ ਆਇਆ ਹਲੇ।
ਉੱਥੇ ਹੀ ਬਣਾ ਲਾ। ਉਹ ਉੱਥੇ ਘਰ ਕੋਲ ਕਰਾ ਲਈ, ਉੱਥੇ ਬਣਾ।